ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਮੌਜੂਦਾ ਮਾਹੌਲ ਅੰਦਰ ਸਿਆਸਤ ਕਰਵਟ ਲੈਂਦੀ ਵਿਖਾਈ ਦੇ ਰਹੀ ਹੈ। ਪੰਥਕ ਹਲਕਿਆਂ ਦੇ ਵਿੱਚ ਵੱਡੀ ਹਿਲਜੁਲ ਹੋ ਰਹੀ ਹੈ। ਵੀਹ ਸੌ ਸਤਾਈ ਦੇ ਮੱਦੇ ਨਜ਼ਰ ਹਰ ਸਿਆਸੀ ਪਾਰਟੀ ਆਪਣੀ ਅੰਦਰੂਨੀ ਲੜਾਈ ਨੂੰ ਸ਼ਾਂਤ ਕਰਨ ਲਈ ਸੁਖਾਵਾਂ ਮਾਹੌਲ ਸਿਰਜਣ ਨੂੰ ਲੈ ਕੇ ਚਾਰਾਜੋਈ ਤਾਂ ਕਰ ਰਹੀ ਹੈ, ਪਰੰਤੂ ਜਿਸ ਢੰਗ ਦੇ ਰੇੜਕੇ ਦਿਖਾਈ ਦੇ ਰਿਹਾ, ਕਿਸੇ ਵੀ ਪਾਰਟੀ ਦਾ ਮਸਲਾ ਤਣ ਪੱਤਨ ਲੱਗਦਾ ਵਿਖਾਈ ਨਹੀਂ ਦੇ ਰਿਹਾ। ਜੇ ਮੌਜੂਦਾ ਮਾਹੌਲ ਦੀ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਲੁਧਿਆਣਾ ਵੈਸਟ ਦੀ ਜ਼ਿਮਨੀ ਚੋਣ ਨੂੰ ਲੈ ਕੇ ਤਿਆਰੀਆਂ ਵਿੱਚ ਜੁਟੀ ਹੋਈ ਹੈ। ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਪੰਜਾਬ ਦੇ ਵੱਖ-ਵੱਖ ਧਾਰਮਿਕ ਸਥਾਨਾਂ ਦਾ ਦੌਰਾ ਕਰਨ ਤੋਂ ਬਾਅਦ ਲੁਧਿਆਣਾ ਵੈਸਟ ਦੇ ਵਿੱਚ ਚੋਣ ਰੈਲੀਆਂ ਨੂੰ ਸੰਬੋਧਨ ਕਰ ਰਿਹਾ ਤੇ ਦੂਜੇ ਪਾਸੇ ਕਾਂਗਰਸ ਆਪਣੀ ਅੰਦਰੂਨੀ ਲੜਾਈ ਨੂੰ ਸ਼ਾਂਤ ਕਰਨ ਲਈ ਲਗਾਤਾਰ ਮੀਟਿੰਗਾਂ ਦੇ ਵਿੱਚ ਡੁੱਬੀ ਹੋਈ ਹੈ, ਕਿਉਂਕਿ ਜਿਸ ਖਾਨਾ ਜੰਗੀ ਕਾਰਨ ਕਾਂਗਰਸ ਨੂੰ ਅੱਜ ਸੱਤਾ ਤੋਂ ਬਾਹਰ ਬੈਠ ਕੇ ਸਬਰ ਕਰਨਾ ਪੈ ਰਿਹਾ, ਵਿਰੋਧੀ ਧਿਰ ਦੀ ਭੂਮਿਕਾ ਦੇ ਵਿੱਚ ਸਰਕਾਰ ਨੂੰ ਘੇਰਨਾ ਪੈ ਰਿਹਾ, ਤਾਂ ਜਿਹੜੇ ਕਾਂਗਰਸ ਦੇ ਨਵੇਂ ਲਗਾਏ ਇੰਚਾਰਜ ਹੈ ਭੁਪੇਸ਼ ਬਘੇਲ, ਉਹ ਲਗਾਤਾਰ ਮੀਟਿੰਗਾਂ ਕਰ ਰਿਹਾ ਹੈ ਤਾਂ ਕਿ ਇੱਕ ਸੁਖਾਵਾਂ ਮਾਹੌਲ ਕਾਂਗਰਸ ਦੇ ਵਿੱਚ ਸਿਰਜਿਆ ਜਾ ਸਕੇ। ਉੱਥੇ ਹੀ ਲੁਧਿਆਣਾ ਵੈਸਟ ਤੋਂ ਕਾਂਗਰਸ ਦੇ ਸਾਬਕਾ ਵਿਧਾਇਕ ਭਾਰਤ ਭੂਸ਼ਣ ਆਸ਼ੂ ਨੇ ਦਾਅਵੇਦਾਰੀ ਠੋਕ ਦਿੱਤੀ ਹੈ, ਜਦਕਿ ਕਾਂਗਰਸ ਆਪਣਾ ਉਮੀਦਵਾਰ ਤਲਾਸ਼ ਰਹੀ ਹੈ, ਮਜ਼ਬੂਤ ਉਮੀਦਵਾਰ ਨੂੰ ਲੈ ਕੇ ਲਗਾਤਾਰ ਮੀਟਿੰਗਾਂ ਕਰ ਰਹੀ ਹੈ। ਬੇਸ਼ੱਕ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਸਰਕਾਰ ਨੂੰ ਘੇਰਨ ਦੀਆਂ ਗੱਲਾਂ ਕਰ ਰਹੇ ਹੋਣ, ਪਰੰਤੂ ਜਿਸ ਢੰਗ ਦੇ ਨਾਲ ਪਾਰਟੀ ਦੇ ਅੰਦਰ ਕਾਂਗਰਸ ਦੇ ਹੀ ਉਮੀਦਵਾਰ, ਕਾਂਗਰਸ ਦੇ ਹੀ ਆਗੂ ਆਪਣੀ ਹੀ ਪਾਰਟੀ ਦੇ ਆਗੂਆਂ ਨੂੰ ਘੇਰਨ ਦੀ ਰਣਨੀਤੀ ਬਣਾ ਰਿਹਾ ਹੈ, ਤਾਂ ਕਾਂਗਰਸ ਦੇ ਅੰਦਰ ਵੀ ਕੁਝ ਅੱਛਾ ਨਹੀਂ ਹੈ। ਦਿੱਲੀ ਦੇ ਵਿੱਚ ਵਰਕਿੰਗ ਕਮੇਟੀ ਦੀ ਬੈਠਕ ਹੋਈ ਹੈ, ਜਿੱਥੇ ਵਿਧਾਨ ਸਭਾ ਸੈਸ਼ਨ ਦੇ ਵਿੱਚ ਸਰਕਾਰ ਨੂੰ ਕਿਸ ਤਰ੍ਹਾਂ ਘੇਰਨਾ ਹੈ ਉਸ ਨੂੰ ਲੈ ਕੇ ਵੀ ਤਿਆਰੀ ਚੱਲ ਰਹੀ ਹੈ। ਪਰੰਤੂ ਲੁਧਿਆਣਾ ਵੈਸਟ ਤੋਂ ਕਾਂਗਰਸ ਕਿਸ ਨੂੰ ਆਪਣਾ ਉਮੀਦਵਾਰ ਬਣਾਏਗੀ, ਉਸ ਉੱਤੇ ਇੱਕ ਵੱਡੀ ਨਿਗਾਹ ਚੱਲ ਰਹੀ ਹੈ। ਘੋਖਿਆ ਜਾ ਰਿਹਾ ਕਿ ਆਖਰ ਕਾਂਗਰਸ ਕਿਸ ਨੂੰ ਮਜ਼ਬੂਤ ਪੱਖ ਤੋਂ ਅਜਿਹਾ ਚਿਹਰਾ ਦੇਵੇ ਜਿਸ ਦੇ ਨਾਲ ਜਿਹੜੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਸੰਜੀਵ ਅਰੋੜਾ, ਜੋ ਰਾਜ ਸਭਾ ਮੈਂਬਰ ਵੀ ਨੇ, ਉਹਨਾਂ ਨੂੰ ਮਜ਼ਬੂਤ ਟੱਕਰ ਦਿੱਤੀ ਜਾ ਸਕੇ। ਬੇਸ਼ੱਕ ਹੁਣ ਤੱਕ ਦੀਆਂ ਜ਼ਿਮਨੀ ਚੋਣਾਂ ਦੇ ਵਿੱਚ ਮੌਜੂਦਾ ਸਰਕਾਰਾਂ ਅਜਿਹਾ ਮਾਹੌਲ ਸਿਰਜ ਲੈਂਦੀਆਂ ਜਿਸ ਦੇ ਨਾਲ ਸਾਰੀ ਬਾਜੀ ਉਹਨਾਂ ਦੇ ਪੱਖ ਵਿੱਚ ਚਲੇ ਜਾਂਦੀ ਹੈ, ਜਿੱਤ ਉਹਨਾਂ ਦੇ ਹਿੱਸੇ ਆ ਜਾਂਦੀ ਹੈ। ਪਰੰਤੂ ਜਿਸ ਤਰ੍ਹਾਂ ਦੀ ਤਾਕਤ ਝੋਕੀ ਜਾਂਦੀ ਹੈ, ਜਿਸ ਤਰ੍ਹਾਂ ਦੀ ਮਸ਼ੀਨਰੀ ਦੀ ਵਰਤੋਂ ਕੀਤੀ ਜਾਂਦੀ ਹੈ, ਜਿਸ ਤਰ੍ਹਾਂ ਅਧਿਕਾਰੀਆਂ ਨੂੰ ਕਿਤੇ ਨਾ ਕਿਤੇ ਝਾਂਸੇ ਵਿੱਚ ਲਿਆ ਜਾਂਦਾ ਹੈ, ਡਰਾਵੇ ਦੇ ਨਾਲ ਬਦਲੀਆਂ ਦੇ ਰੂਪ ਵਿੱਚ ਜਾਂ ਅਫਸਰਾਂ ਤੋਂ ਕਿਵੇਂ ਕੰਮ ਲੈਣਾ ਹੈ, ਉਸ ਹਿਸਾਬ ਦੇ ਨਾਲ ਸਰਕਾਰ ਬਾਜੀ ਮਾਰਨ ਦੇ ਵਿੱਚ ਸਫਲ ਹੋ ਜਾਂਦੀ ਹੈ। ਬੇਸ਼ੱਕ ਕਾਂਗਰਸ ਨੂੰ ਇਸ ਸੀਟ ਤੋਂ ਜਾਂ ਕਿਸੇ ਵੀ ਪਾਰਟੀ ਦੇ ਉਮੀਦਵਾਰ ਨੂੰ ਕੋਈ ਵੱਡੀ ਜਿੱਤ ਨਾ ਮਿਲੇ, ਪਰੰਤੂ ਕਾਂਗਰਸ ਇੱਕ ਮਜ਼ਬੂਤ ਟੱਕਰ ਦੇਣਾ ਚਾਹੁੰਦੀ ਹੈ, ਤਾਂ ਕਿ ਮਾਹੌਲ ਨੂੰ ਸਿਰਜਿਆ ਜਾ ਸਕੇ, ਮਾਹੌਲ ਨੂੰ ਬਣਾਇਆ ਜਾ ਸਕੇ ਕਿ ਕਾਂਗਰਸ ਵੀਹ ਸੌ ਸਤਾਈ ਦੇ ਵਿੱਚ ਮਜ਼ਬੂਤੀ ਦੇ ਨਾਲ ਅੱਗੇ ਆਵੇਗੀ, ਮਜ਼ਬੂਤੀ ਦੇ ਨਾਲ ਸੱਤਾ ਵਿੱਚ ਰਹਿਣ ਵਾਲੀ ਸਰਕਾਰ ਨੂੰ ਇੱਕ ਟੱਕਰ ਦੇਵੇਗੀ। ਇੱਕ ਫਾਈਟ ਦੇਣ ਦੀ ਤਿਆਰੀ ਵਿੱਚ ਕਾਂਗਰਸ ਦਿਖਾਈ ਦੇ ਰਹੀ ਹੈ। ਇਸ ਦੇ ਨਾਲ ਹੀ ਅਕਾਲੀ ਦਲ ਦੇ ਵਿੱਚ ਭਰਤੀ ਨੂੰ ਲੈ ਕੇ ਰੇੜਕਾ ਦਿਖਾਈ ਦੇ ਰਿਹਾ। ਅਕਾਲੀ ਦਲ ਤੋਂ ਵੱਖ ਹੋਈ ਧਿਰ ਨੇ ਇੱਕ ਤਰੀਕ ਮਿੱਥੀ ਸੀ। ਉਸ ਤਰੀਕ ਦੇ ਤਹਿਤ ਜਿਹੜੀ ਪੰਜ ਮੈਂਬਰੀ ਕਮੇਟੀ, ਸੱਤ ਤੋਂ ਪੰਜ ਮੈਂਬਰੀ ਕਮੇਟੀ ਨੇ ਬਾਅਦ ਵਿੱਚ ਐਲਾਨ ਕੀਤਾ ਸੀ ਕਿ ਉਹ ਭਰਤੀ ਸ਼ੁਰੂ ਕਰਨ ਜਾ ਰਹੇ ਆ। ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਗਠਿਤ ਕੀਤੀ ਕਮੇਟੀ ਜਿਹੜੀ ਹੈ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ, ਸਿਧਾਂਤਾਂ ਨੂੰ, ਰਵਾਇਤਾਂ ਨੂੰ ਬਰਕਰਾਰ ਰੱਖੇਗੀ। ਇਸ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਉਹਨਾਂ ਨੇ ਅਰਦਾਸ ਕਰਕੇ ਭਰਤੀ ਮੁਹਿੰਮ ਦੀ ਸ਼ੁਰੂਆਤ ਕੀਤੀ ਹੈ। ਪਰੰਤੂ ਰੇੜਕਾ ਇਸ ਕਰਕੇ ਹੈ ਕਿ ਜਿਹੜੀ ਪਰਚੀ ਸ਼੍ਰੋਮਣੀ ਅਕਾਲੀ ਦਲ ਨੇ ਕੱਟੀ ਹੈ, ਉਸ ਦੇ ਵਿੱਚ ਪਾਰਟੀ ਦੇ ਬੈਂਕ ਖਾਤੇ, ਪਾਰਟੀ ਦਾ ਦਫ਼ਤਰ ਨਿਰਧਾਰਤ ਕੀਤਾ ਗਿਆ ਤੇ ਦੂਜੇ ਪਾਸੇ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪੰਜ ਮੈਂਬਰੀ ਕਮੇਟੀ ਭਰਤੀ ਕਰ ਰਹੀ ਹੈ, ਉਹਨਾਂ ਦੀ ਪਰਚੀ ਦੇ ਵਿੱਚ ਲਿਖਿਆ ਗਿਆ ਕਿ ਅਕਾਲ ਤਖਤ ਸਾਹਿਬ ਵੱਲੋਂ ਗਠਿਤ ਕੀਤੀ ਕਮੇਟੀ ਦਫ਼ਤਰ ਚੰਡੀਗੜ੍ਹ ਤੇ ਅੰਮ੍ਰਿਤਸਰ ਦੇ ਵਿੱਚ ਹੋ ਸਕਦਾ ਹੈ। ਨਾ ਤਾਂ ਕੋਈ ਖਾਤਾ ਦਰਸਾਇਆ ਗਿਆ ਹੈ, ਨਾ ਹੀ ਕੋਈ ਦਫ਼ਤਰ ਦਾ ਸਥਾਨ ਦੱਸਿਆ ਗਿਆ ਹੈ। ਇਸ ਨੂੰ ਲੈ ਕੇ ਦੋਨੇ ਧਿਰਾਂ ਆਹਮੋ ਸਾਹਮਣੇ ਦਿਖਾਈ ਦੇ ਰਹੀਆਂ। ਇਸ ਤੋਂ ਪਹਿਲਾਂ ਕਿ ਭਰਤੀ ਦੀ ਸ਼ੁਰੂਆਤ ਹੁੰਦੀ, ਸ਼੍ਰੋਮਣੀ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਪ੍ਰੈਸ ਕਾਨਫਰੰਸ ਕਰਦੇ ਆ ਤੇ ਇੱਥੋਂ ਤੱਕ ਸੱਦਾ ਦਿੰਦੇ ਆ ਕਿ ਇਕੱਠੇ ਅੱਜ ਵੀ ਹੋਣਾ, ਕੱਲ੍ਹ ਵੀ ਹੋਣਾ, ਕਿਉਂ ਨਾ ਸਾਡੇ ਤੋਂ ਤੁਸੀਂ ਪਰਚੀਆਂ ਲੈ ਜਾਓ ਤੇ ਭਰਤੀ ਦੀ ਸ਼ੁਰੂਆਤ ਕਰ ਲਓ। ਖੈਰ, ਇਸ ਤੋਂ ਪਹਿਲਾਂ ਇਹ ਪ੍ਰਕਿਰਿਆ ਹੋ ਸਕਦੀ ਸੀ, ਕੁਝ ਢੰਗ ਤਰੀਕੇ ਜੇ ਏਕਤਾ ਨੂੰ ਲੈ ਕੇ ਜਾਂ ਭਰਤੀ ਨੂੰ ਲੈ ਕੇ ਅਪਣਾਏ ਜਾਂਦੇ ਜਾਂ ਸੁਖਾਵਾਂ ਮਾਹੌਲ ਬਣਾਇਆ ਜਾਂਦਾ, ਸ਼ਾਇਦ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਅੱਜ ਅਕਾਲੀ ਦਲ ਤੋਂ ਵੱਖ ਹੋਈ ਧਿਰ ਭਰਤੀ ਦੀ ਸ਼ੁਰੂਆਤ ਨਾ ਕਰਦੀ। ਖੈਰ, ਇਸ ਨੂੰ ਲੈ ਕੇ ਇੱਕ ਵੱਡਾ ਰੇੜਕਾ ਦਿਖਾਈ ਦਿੱਤਾ। ਇਸ ਦੇ ਨਾਲ ਹੀ ਨਵ ਨਿਯੁਕਤ ਜਥੇਦਾਰ ਕੁਲਦੀਪ ਸਿੰਘ ਗੜਗੱਜ, ਉਹਨਾਂ ਵੱਲੋਂ ਵੀ ਪੰਜ ਮੈਂਬਰੀ ਕਮੇਟੀ ਨੂੰ ਚਾਹ ਦਾ ਸੱਦਾ ਦਿੱਤਾ ਜਾਂਦਾ ਹੈ। ਫਿਰ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਮੇਰੇ ਕੋਲ ਕੋਈ ਸਮਾਂ ਨਾ ਹੋਣ ਕਾਰਨ ਉਹਨਾਂ ਨੇ ਦੋ ਤਰੀਕ ਦੇ ਦਸੰਬਰ ਦੇ ਫੈਸਲਿਆਂ ਨੂੰ ਪੂਰੀ ਤਰ੍ਹਾਂ ਘੋਖਿਆ ਨਹੀਂ ਹੈ। ਜਿਹੜਾ ਫੈਸਲਾ ਭਰਤੀ ਨੂੰ ਲੈ ਕੇ ਕੀਤਾ ਗਿਆ ਸੀ, ਉਸ ਫੈਸਲੇ ਦੀ ਵੀ ਸਮੀਖਿਆ ਨਹੀਂ ਕੀਤੀ ਜਾ ਸਕੀ। ਤਾਂ ਵੇਖਣਾ ਹੋਏਗਾ ਕਿ ਆਉਣ ਵਾਲੇ ਕੁਝ ਦਿਨਾਂ ਵਿੱਚ ਏਕਤਾ ਨੂੰ ਲੈ ਕੇ, ਭਰਤੀ ਨੂੰ ਲੈ ਕੇ ਅਕਾਲੀ ਦਲ ਜਾਂ ਅਕਾਲੀ ਦਲ ਤੋਂ ਵੱਖ ਹੋਈ ਧਿਰ ਕਿਸ ਦਿਸ਼ਾ ਵਿੱਚ ਜਾਂਦੀ ਵਿਖਾਈ ਦਿੰਦੀ ਹੈ। ਇਸੇ ਦਰਮਿਆਨ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੁਸ਼ਿਆਰਪੁਰ ਦੇ ਵਿੱਚ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਘਰ ਪਹੁੰਚਦੇ ਆ, ਕਿਉਂਕਿ ਇੱਕ ਦਿਨ ਪਹਿਲਾਂ ਐਗਜ਼ੈਕਟਿਵ ਦੀ ਬੈਠਕ ਹੁੰਦੀ ਹੈ ਤੇ ਉਸ ਬੈਠਕ ਦੇ ਵਿੱਚ ਇੱਕ ਵਾਰ ਫੇਰ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਦਾ ਅਸਤੀਫਾ ਨਾਮਨਜ਼ੂਰ ਕਰ ਦਿੱਤਾ ਜਾਂਦਾ ਹੈ। ਫਿਰ ਇੱਕ ਵਫਦ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਮਨਾਉਣ ਜਾਂਦਾ ਹੈ, ਫਿਰ ਉਹਨਾਂ ਵੱਲੋਂ ਦੋ ਦਿਨ ਦਾ ਸਮਾਂ ਦੇ ਦਿੱਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਗ੍ਰਹਿ ਪਹੁੰਚਦੇ ਆ, ਜਿੱਥੇ ਪਾਰਟੀ ਦੇ ਆਗੂ ਸਾਹਿਬਾਨ, ਵਰਕਰ ਸਾਹਿਬਾਨ ਸਾਰੇ ਪਹੁੰਚੇ ਹੁੰਦੇ ਆ। ਜਦੋਂ ਸੁਖਬੀਰ ਸਿੰਘ ਬਾਦਲ ਨਾਲ ਬੰਦ ਕਮਰਾ ਬੈਠਕ ਹੁੰਦੀ ਹੈ ਤਾਂ ਉਸ ਤੋਂ ਬਾਅਦ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ, ਐਡਵੋਕੇਟ ਹਰਜਿੰਦਰ ਸਿੰਘ ਧਾਮੀ ਤੇ ਜਿਹੜਾ ਫੈਸਲਾ ਉਸ ਬੰਦ ਕਮਰਾ ਬੈਠਕ ਦੇ ਵਿੱਚ ਲਿਆ ਜਾਂਦਾ ਹੈ, ਉਹ ਫੈਸਲਾ ਬਾਹਰ ਆ ਕੇ ਸੁਣਾ ਦਿੱਤਾ ਜਾਂਦਾ ਹੈ ਕਿ ਐਡਵੋਕੇਟ ਧਾਮੀ ਮੁੜ ਐਸਜੀਪੀਸੀ ਦੀ ਪ੍ਰਧਾਨਗੀ ਨੂੰ ਸਾਂਭਣਗੇ। ਉਸ ਤੋਂ ਬਾਅਦ ਬਹੁਤ ਸਾਰੀਆਂ ਚਰਚਾਵਾਂ ਇਸ ਪੱਖ ਤੋਂ ਵੀ ਦਿਖਾਈ ਦਿੰਦੀਆਂ ਕਿ ਪਹਿਲਾਂ ਹੀ ਸਿਆਸਤਦਾਨਾਂ ਵਿੱਚ ਨੈਤਿਕਤਾ ਦਾ ਆਧਾਰ ਡਿੱਗਦਾ ਜਾ ਰਿਹਾ ਹੈ, ਨੈਤਿਕਤਾ ਗੁਆਚਦੀ ਜਾ ਰਹੀ ਹੈ, ਨੈਤਿਕਤਾ ਦੇ ਕੋਈ ਅਰਥ ਜਾਂ ਮਾਇਨੇ ਸਿਆਸਤਦਾਨ ਕਦੇ ਨਹੀਂ ਸਮਝਦੇ। ਜਦੋਂ ਦੋ ਦਸੰਬਰ ਨੂੰ ਪੰਜ ਸਿੰਘ ਸਾਹਿਬਾਨਾਂ ਨੇ ਫੈਸਲਾ ਕੀਤਾ ਸੀ ਤਾਂ ਉਸ ਦੇ ਵਿੱਚ ਵੀ ਇਹ ਗੱਲ ਜਥੇਦਾਰ ਸਾਹਿਬਾਨਾਂ ਨੇ ਕੀਤੀ ਸੀ ਕਿ ਨੈਤਿਕਤਾ ਦਾ ਆਧਾਰ ਗਵਾ ਚੁੱਕਾ ਹੈ ਅਕਾਲੀ ਦਲ। ਤੇ ਉਸ ਤੋਂ ਬਾਅਦ ਜਦੋਂ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਨੇ ਅਸਤੀਫਾ ਦਿੱਤਾ ਸੀ ਤੇ ਉਹਨਾਂ ਨੇ ਵੀ ਇਹ ਗੱਲ ਕਹੀ ਸੀ ਕਿ ਉਹ ਨੈਤਿਕਤਾ ਦੇ ਆਧਾਰ ਤੇ ਅਸਤੀਫਾ ਦੇ ਰਿਹਾ। ਆਖਰ ਗੱਲ ਤਾਂ ਦਬਾਅ ਦੀ ਸੀ, ਇਹ ਦਬਾਅ ਕਿੱਥੋਂ ਆ ਰਿਹਾ ਸੀ, ਦਬਾਅ ਕਿੱਥੋਂ ਪੈ ਰਿਹਾ ਸੀ? ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਹਟਾ ਦਿੱਤਾ ਗਿਆ ਸੀ, ਗਿਆਨੀ ਰਘਬੀਰ ਸਿੰਘ ਹੋਰਾਂ ਨੂੰ ਹਟਾਇਆ ਜਾਣਾ ਸੀ, ਗਿਆਨੀ ਸੁਲਤਾਨ ਸਿੰਘ ਹੋਰਾਂ ਨੂੰ ਹਟਾਇਆ ਜਾਣਾ ਸੀ। ਲੱਗਦਾ ਕਿ ਕੁਝ ਇਸ ਤਰ੍ਹਾਂ ਦਾ ਦਬਾਅ ਹੀ ਐਡਵੋਕੇਟ ਧਾਮੀ ਹੋਰਾਂ ਤੇ ਪਾਇਆ ਜਾ ਸਕਦਾ ਹੈ। ਜਦੋਂ ਉਹਨਾਂ ਨੇ ਆਪਣੇ ਮਨ ਦੀ ਆਵਾਜ਼ ਸੁਣੀ ਤਾਂ ਉਹਨਾਂ ਨੇ ਅਸਤੀਫਾ ਦੇ ਦਿੱਤਾ ਤੇ ਇਹ ਗੱਲ ਕਹਿ ਦਿੱਤੀ ਕਿ ਨੈਤਿਕਤਾ ਦੇ ਆਧਾਰ ਤੇ ਉਹ ਅਸਤੀਫਾ ਦੇ ਰਿਹਾ ਹੈ। ਅੱਜ ਜਦੋਂ ਉਹਨਾਂ ਨੇ ਆਪਣਾ ਅਸਤੀਫਾ ਵਾਪਸ ਲੈਣ ਦਾ ਮਨ ਬਣਾ ਲਿਆ ਤਾਂ ਬਹੁਤ ਸਾਰੇ ਸਿਆਸਤਦਾਨਾਂ ਨੇ, ਬਹੁਤ ਸਾਰੇ ਪੰਥਕ ਆਗੂਆਂ ਨੇ ਇਹ ਗੱਲ ਕਹੀ ਹੈ ਕਿ ਧਾਮੀ ਸਾਹਿਬ ਦੇ ਅੰਦਰੋਂ ਵੀ ਨੈਤਿਕਤਾ ਗੁਆ ਚੁੱਕੀ ਹੈ। ਤਾਂ ਨੈਤਿਕਤਾ ਨੂੰ ਲੈ ਕੇ ਸਮੇਂ-ਸਮੇਂ ਤੇ ਸਵਾਲ ਖੜੇ ਹੁੰਦੇ ਆਏ ਹੈ, ਕਿਉਂਕਿ ਇਹ ਗੱਲ ਵੀ ਕਹੀ ਜਾ ਰਹੀ ਹੈ ਕਿ ਜਿਸ ਤਰ੍ਹਾਂ ਦਮਦਮੀ ਟਕਸਾਲ ਨੇ, ਜਿਸ ਤਰ੍ਹਾਂ ਬੁੱਢਾ ਦਲ ਨੇ ਜਥੇਦਾਰਾਂ ਦੀ ਨਿਯੁਕਤੀ ਰੱਦ ਕਰ ਦਿੱਤੀ ਹੈ, ਤਾਂ ਸਤਾਰਾਂ ਤਰੀਕ ਨੂੰ ਇੱਕ ਅਲਟੀਮੇਟਮ, ਇੱਕ ਚੇਤਾਵਨੀ ਦਮਦਮੀ ਟਕਸਾਲ ਨੇ ਦਿੱਤੀ ਸੀ ਕਿ ਪਹਿਲਾਂ ਵਾਲੇ ਜਥੇਦਾਰ ਬਹਾਲ ਕੀਤੇ ਜਾਣ। ਜੇ ਐਗਜ਼ੈਕਟਿਵ ਕੋਈ ਫੈਸਲਾ ਨਹੀਂ ਕਰਦੀ ਤਾਂ ਅਠਾਈ ਮਾਰਚ ਦੇ ਇਜਲਾਸ ਵਿੱਚ ਵੱਡਾ ਹੰਗਾਮਾ ਹੋ ਸਕਦਾ ਹੈ। ਮੈਂਬਰਾਂ ਦੀ ਜਵਾਬਦੇਹੀ ਲਈ ਉਹਨਾਂ ਨੇ ਇੱਕ ਪ੍ਰੋਗਰਾਮ ਲਿਖਿਆ ਹੈ। ਦਮਦਮੀ ਟਕਸਾਲ ਨੇ ਇੱਕ ਵਾਰ ਫੇਰ ਵੀਡੀਓ ਪਾ ਕੇ ਇੱਕ ਸੁਨੇਹਾ ਘੱਲਿਆ, ਇੱਕ ਸੱਦਾ ਦਿੱਤਾ ਹੈ ਕਿ ਸੰਗਤ ਨੂੰ ਜਥੇਦਾਰਾਂ ਦੇ ਸਬੰਧ ਵਿੱਚ ਜਿਹੜੇ ਹਟਾਏ ਜਾ ਚੁੱਕੇ ਆ, ਨਵੇਂ ਲਗਾਏ ਜਾ ਚੁੱਕੇ ਆ, ਉਸ ਬਾਬਤ ਜਵਾਬਦੇਹੀ ਤੈਅ ਕਰਨ ਲਈ ਅਠਾਈ ਮਾਰਚ ਨੂੰ ਇੱਕ ਪੰਥਕ ਇਕੱਠ ਕਰਕੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਪਹੁੰਚਣਾ ਚਾਹੀਦਾ। ਇਸ ਹਾਲਾਤਾਂ ਨਾਲ ਕਿਵੇਂ ਨਜਿੱਠਿਆ ਜਾਏਗਾ, ਇਸ ਹਾਲਾਤਾਂ ਨੂੰ ਕਿਵੇਂ ਕਾਊਂਟਰ ਕੀਤਾ ਜਾਏਗਾ? ਹਰਜਿੰਦਰ ਸਿੰਘ ਧਾਮੀ ਜਦੋਂ ਵਾਪਸ ਆ ਰਿਹਾ ਹੈ ਤਾਂ ਉਹ ਕਿਸ ਭੂਮਿਕਾ ਵਿੱਚ ਨਜ਼ਰ ਆਉਣਗੇ, ਇਹ ਇੱਕ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਵਾਲ ਦਿਖਾਈ ਦੇ ਰਿਹਾ। ਇਸੇ ਤਰ੍ਹਾਂ ਹਿਮਾਚਲ ਦੇ ਵਿੱਚ ਜਿਸ ਤਰ੍ਹਾਂ ਦਾ ਵਿਵਾਦ ਸਾਹਮਣੇ ਆਇਆ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਜਿਹੜੇ ਝੰਡੇ ਆ, ਜਿਹੜੇ ਵਾਹਨਾਂ ਤੇ ਲੱਗੇ ਹੋਏ ਆ, ਉਹ ਇੱਕ ਸ਼ਖਸ ਵੱਲੋਂ ਪਾੜ ਕੇ ਉਖਾੜ ਕੇ ਸੁੱਟ ਦਿੱਤੇ ਜਾਂਦੇ ਆ। ਇਹ ਮਾਮਲਾ ਹੁਣ ਹਿਮਾਚਲ ਦੀ ਵਿਧਾਨ ਸਭਾ ਵਿੱਚ ਗੂੰਜਦਾ ਵਿਖਾਈ ਦਿੱਤਾ ਹੈ। ਵਿਰੋਧੀ ਧਿਰ ਦੇ ਆਗੂ ਨੇ ਜਿਹੜੇ ਸਾਬਕਾ ਮੁੱਖ ਮੰਤਰੀ ਜੈਰਾਮ ਠਾਕੁਰ ਨੇ, ਉਹਨਾਂ ਨੇ ਸਪੀਕਰ ਤੋਂ, ਹਿਮਾਚਲ ਪ੍ਰਦੇਸ਼ ਦੇ ਮੁੱਖ ਮੰਤਰੀ ਸੁਖਵਿੰਦਰ ਸੁੱਖੂ ਤੋਂ ਜਵਾਬ ਮੰਗਿਆ ਹੈ ਕਿ ਜਿਹੜੇ ਲੋਕ ਹਿਮਾਚਲ ਵਿੱਚ ਆ ਕੇ ਹੁੜਦੁੰਗ ਮਚਾ ਰਹੇ ਆ, ਮਾਹੌਲ ਖਰਾਬ ਕਰ ਰਹੇ ਆ, ਉਸ ਦੇ ਨਾਲ ਇੱਕ ਜਵਾਬਦੇਹੀ ਸਰਕਾਰ ਨੂੰ ਲੈਣੀ ਹੋਏਗੀ। ਇਸ ਦੇ ਨਾਲ ਪੰਜਾਬ ਤੇ ਹਿਮਾਚਲ ਸਰਕਾਰ ਦੇ ਵਿਚਾਲੇ ਇੱਕ ਟਕਰਾਅ ਬਣ ਸਕਦਾ ਹੈ, ਕਿਉਂਕਿ ਦਲ ਖਾਲਸਾ ਨੇ ਵੀ ਹਿਮਾਚਲ ਦੀਆਂ ਬਹੁਤ ਸਾਰੀਆਂ ਬੱਸਾਂ ਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਪੋਸਟਰ ਲਗਾ ਦਿੱਤੇ ਆ। ਬਹੁਤ ਸਾਰੇ ਲੋਕ ਹੱਥਾਂ ਵਿੱਚ ਕਿਰਪਾਨਾਂ ਲਹਿਰਾਉਂਦੇ ਨਜ਼ਰ ਆਏ ਆ। ਦੋਨਾਂ ਸੂਬਿਆਂ ਦੇ ਵਿੱਚ ਇੱਕ ਤਣਾਅਮਈ ਮਾਹੌਲ ਦਿਖਾਈ ਦੇ ਰਿਹਾ। ਸਿੱਖਾਂ ਤੇ ਪੰਜਾਬੀਆਂ ਨੂੰ ਲੈ ਕੇ ਜਿਸ ਤਰ੍ਹਾਂ ਦਾ ਇੱਕ ਨੈਰੇਟਿਵ ਸਿਰਜਿਆ ਜਾਂਦਾ ਹੈ ਜਾਂ ਮਾਹੌਲ ਕ੍ਰੀਏਟ ਕੀਤਾ ਜਾਂਦਾ ਹੈ, ਜਾਂ ਹਿਮਾਚਲ ਦੇ ਵਿੱਚ ਜਿਸ ਤਰ੍ਹਾਂ ਸਮੇਂ-ਸਮੇਂ ਤੇ ਵਿਵਾਦ ਪਨਪਦੇ ਰਹੇ ਹੈ, ਉਸ ਨੂੰ ਲੈ ਕੇ ਕਿਤੇ ਨਾ ਕਿਤੇ ਗੱਲ ਇੱਕ ਵਾਰ ਫਿਰ ਤਣਾਅ ਵਾਲੇ ਪਾਸੇ ਜਾਂਦੀ ਵਿਖਾਈ ਦੇ ਰਹੀ ਹੈ। ਇਸ ਨੂੰ ਦੋਵੇਂ ਸੂਬਾ ਸਰਕਾਰਾਂ ਕਿਸ ਤਰ੍ਹਾਂ ਨਜਿੱਠਣਗੀਆਂ? ਜਿਹੜੇ ਲੋਕ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਆਪਣਾ ਆਈਡਲ ਮੰਨਦੇ ਆ, ਉਹ ਕਿਵੇਂ ਸ਼ਾਂਤ ਹੋਣਗੇ? ਸਰਕਾਰਾਂ ਜਿਹੜੀਆਂ ਹਿਮਾਚਲ ਜਾਂ ਪੰਜਾਬ ਦੀ ਸਰਕਾਰ ਹੈ, ਉਹ ਕਿਸ ਤਰ੍ਹਾਂ ਤੈਅ ਕਰਨਗੀਆਂ ਕਿ ਕਿਹੜੀ ਧਿਰ ਜ਼ਿੰਮੇਵਾਰ ਹੈ? ਹਿਮਾਚਲ ਦੇ ਵਿੱਚ ਅਜਿਹੇ ਕਿਹੜੇ ਲੋਕ ਹੈ ਜਿਹੜੇ ਪੰਜਾਬੀਆਂ ਨੂੰ, ਸਿੱਖਾਂ ਨੂੰ ਟਾਰਗੇਟ ਕਰ ਰਹੇ ਹੈ? ਤਾਂ ਵੇਖਣਾ ਹੋਏਗਾ ਕਿ ਇਸ ਮਾਹੌਲ ਦੇ ਅੰਦਰ ਕਿਸ ਤਰ੍ਹਾਂ ਦੋਵੇਂ ਸਰਕਾਰਾਂ ਸ਼ਾਂਤੀ ਵਾਲੇ ਮਾਹੌਲ ਨੂੰ ਸਥਿਰ ਕਰਦੀਆਂ, ਕਿਉਂਕਿ ਅਜਿਹੀਆਂ ਗੱਲਾਂ ਕਰਕੇ ਮਾਹੌਲ ਅਸ਼ਾਂਤ ਵਿਖਾਈ ਦੇ ਰਿਹਾ ਹੈ। ਵੇਖਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਦੋਵਾਂ ਸਰਕਾਰਾਂ ਦੇ ਵਿੱਚ ਕਿਸ ਤਰ੍ਹਾਂ ਦੀ ਭੂਮਿਕਾ ਨਜ਼ਰ ਆਉਂਦੀ ਹੈ।